ਲੋਕ ਤਰੀਕ ਵਿਆਹ ਦੀ ਰੱਖਦੇ ਸੀਗੇ ਚਮਕੀਲੇ ਨੂੰ ਪੁੱਛ ਕੇ। ਇੰਨਾ ਚਮਕੀਲੇ ਦੇ ਮੈਂ ਇੱਕ ਦਿਨ ਦੇ ਵਿੱਚ ਪੰਜ ਪੰਜ ਅਖਾੜੇ ਦੇਖੇ ਲੱਗਦੇ। ਕੋਈ ਤਾਂ ਰੋਜ਼ ਉੱਥੇ ਡਾਇਰੀ ਵੀ ਅੱਜ ਅੱਜ ਪੰਜ ਅਖਾੜੇ ਆ। ਉਦੋਂ ਕਿਰਾਇਆ ਵੀ ਕੋਈ ਬਾਹਲਾ ਨਹੀਂ, 200 ਰੁਪਈਆ ਕਿਰਾਇਆ ਇੱਕ ਦਫ਼ਤਰ ਦਾ। ਕਈ ਕਲਾਕਾਰ ਤਾਂ ਐਸੇ ਜਿਨ੍ਹਾਂ ਤੋਂ 6-6 ਮਹੀਨੇ ਕਿਰਾਇਆ ਹੀ ਨਹੀਂ ਦੇ ਹੋਇਆ, ਕੋਈ ਪ੍ਰੋਗਰਾਮ ਲੱਗਦਾ ਹੀ ਨਹੀਂ ਸੀ ਕੋਈ।
ਦਿੰਦੇ ਨਹੀਂ ਸੀ ਕਿਰਾਇਆ ਉਸ ਵੇਲੇ। ਇੱਕ ਜਿਹੜੇ ਲੇਡੀ ਸਿੰਗਰ ਸੀਗੀਆਂ, ਉਹਨਾਂ ਦੇ ਨਾਮ ਸੁਰਿੰਦਰ ਕੌਰ ਹੋ ਗਏ, ਪ੍ਰਕਾਸ਼ ਕੌਰ ਹੋ ਗਏ ਜਾਂ ਹੋਰ ਹੋ ਗਏ। ਕਹਿੰਦੇ ਲੇਡੀਜ਼ ਜੇ ਕਈ ਅਜਿਹੀਆਂ ਸੀ, ਬੜੀਆਂ ਬੋਲਡ ਸੀ। ਸਟੇਜਿਸ 'ਤੇ ਜਦੋਂ ਜਾਂਦੇ ਸੀਗੇ ਤਾਂ ਉਹ ਕਹਿੰਦੇ ਐਕਟਿਵ ਹੋਣ ਦੇ ਲਈ ਵਿੱਚ ਥੋੜ੍ਹੀ ਬਹੁਤ ਡਰਿੰਕ ਵੀ ਚੱਲਦੀ ਸੀ ਉਸ ਵੇਲੇ।
ਦੇਖੋ, ਮੈਂ ਜਿੱਥੋਂ ਤੱਕ ਨੇੜੇ ਦੇਖਿਆ, ਜਗਮੋਹਨ ਕੌਰ, ਸਾਡੇ ਕਾਲਜ ਦਾ ਐਨੂਅਲ ਫੰਕਸ਼ਨ ਸੀਗਾ ਪਹਿਲੀ ਵਾਰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ 92 'ਚ।
ਹੂੰ ਹੂੰ
ਮੈਂ ਉਦੋਂ ਕਾਂਗਰਸ ਦਾ ਪ੍ਰੈਜ਼ੀਡੈਂਟ ਸੀ ਉਰੇ।
ਹੂੰ
ਉਸ ਕਾਲਜ ਦੇ ਵਿੱਚ ਇੱਕ ਨਾਈਟ ਹੋਈ 92 'ਚ, 1992 'ਚ, ਜਦੋਂ ਅੱਤਵਾਦ ਪੂਰੇ ਜ਼ੋਰਾਂ 'ਤੇ ਸੀ।
ਹੂੰ ਹੂੰ
ਅਸੀਂ ਕਰਾਈ ਉਹ ਨਾਈਟ ਜਗਮੋਹਨ ਕੌਰ ਅਤੇ ਹਰਭਜਨ ਮਾਨ।
ਹੂੰ
ਮੈਨੂੰ ਅੱਜ ਵੀ ਯਾਦ ਆ ਉਹਦੀ ਜਿਹੜੀ ਪਰਫਾਰਮੈਂਸ ਆ ਜਗਮੋਹਨ ਕੌਰ, ਉਹ ਨਹੀਂ ਕੋਈ ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਚਲੋ ਸ਼ੌਂਕ ਸੀ ਉਹਨੂੰ ਸਟੇਜ 'ਤੇ ਪਰਫੋਰਮ ਕਰਨਾ, 2 ਘੰਟੇ ਪਰਫੋਰਮ ਕਰਦੇ ਸੀ ਉਹ ਰੈਗੂਲਰ।
ਹੂੰ
ਹੁਣ ਤਾਂ ਕਲਾਕਾਰ ਵਿੱਚ ਲਾ ਦਿੰਦੇ ਆ ਨਾ ਕਮੇਡੀਅਨ ਕੋਈ ਸਕ੍ਰਿਪਟ ਸੁਣਾਉਣ ਨੂੰ, ਉਦੋਂ ਕੋਈ ਐਸਾ ਰਿਵਾਜ ਨਹੀਂ ਸੀ, ਸਿੱਧਾ ਹੀ ਚੱਲਦਾ ਸੀ।
ਹੂੰ ਹੂੰ
ਜਿਹੜੇ ਹਰਭਜਨ ਮਾਨ ਹੈ, ਇਹ ਵੀ ਪਹਿਲੋਂ ਜਦੋਂ ਕੈਨੇਡਾ ਤੋਂ ਆਏ ਆ ਦੋਨੇ ਭਾਈ, ਜੱਸੋਵਾਲ ਸਾਹਿਬ ਨੇ ਇਹਨਾਂ ਦਾ ਦਫ਼ਤਰ ਵੀ ਸਾਡੀ ਬਿਲਡਿੰਗ 'ਚ ਪਹਿਲੋਂ ਬਣਾਇਆ ਇਹਨਾਂ ਨੇ।
ਹੂੰ। ਤੁਹਾਡੇ ਤੱਕ ਪਹੁੰਚ ਕਰਦੇ ਸੀ ਪਹਿਲਾਂ ਸਾਰੇ ਇਹ?
ਨਹੀਂ, ਸਾਡੇ ਤਾਂ ਇਹ ਵੀ ਜੱਸੋਵਾਲ ਸਾਹਿਬ ਮੇਰੇ ਚਾਚਾ ਜੀ ਸੀਗੇ, ਉਹਨਾਂ ਨੇ ਸਿਫਾਰਸ਼ ਕਰ ਦੇਣੀ ਵੀ ਇਹਦਾ ਬੋਰਡ ਲਵਾ ਦਿਓ। ਬੋਰਡ ਹੀ ਲੱਗਣਾ ਬਹੁਤ ਹੁੰਦਾ ਸੀਗਾ। ਇਹਨਾਂ ਦੇ ਜੱਸੋਵਾਲ ਸਾਹਿਬ ਦੇ ਘਰ ਰਹਿੰਦੇ ਸੀਗੇ ਉਹ, ਹਰਭਜਨ ਮਾਨ ਅਤੇ ਗੁਰਸੇਵਕ ਮਾਨ ਦੋਨੋਂ ਭਾਈ, ਅਤੇ ਬੋਰਡ ਸਾਡੇ ਲਾ ਲਿਆ ਸੀ ਇੱਥੇ ਦਫ਼ਤਰ।
ਹੂੰ
ਉਦੋਂ ਸ਼ੁਰੂਆਤ ਹੋਈ ਹੈ ਜਿਹੜਾ ਦੂਜਾ ਦੌਰ ਕਹਿ ਲਓ ਗਾਇਕੀ ਦਾ, ਜਦੋਂ ਪਰਫੋਰਮ ਦਾ ਪੈਸੇ ਪੇਮੈਂਟ ਜਿਹੜੀ ਹੈ 5100, 11,000, 21,000, ਉਹ ਸਾਡੇ ਦੇਖਦੇ ਦੇਖਦੇ ਲੱਖਾਂ 'ਚ ਪਹੁੰਚ ਗਈ।
ਹੂੰ ਸਭ ਤੋਂ ਪਹਿਲਾਂ ਕਿੰਨੀ ਹੁੰਦੀ ਸੀ?
ਜਿਹੜੇ ਆਪਣੇ ਚਮਕੀਲੇ ਹੋਣੀ ਤਾਂ ਆਹੀ 2100, 3100।
ਪਰ ਉਸ ਵੇਲੇ ਇਹੀ ਵੀ ਬਹੁਤ ਜ਼ਿਆਦਾ ਹੁੰਦਾ ਸੀ।
ਹਾਂ, ਕਿਰਾਇਆ ਗੱਡੀ ਦਾ, ਗੱਡੀ ਕਿਸੇ ਕੋਲ ਨਹੀਂ ਸੀ ਉਦੋਂ।
ਕਿਸੇ ਕਲਾਕਾਰ ਕੋਲ ਨਹੀਂ।
ਨਾ, ਸਿਰਫ ਇੱਕ ਜਗਮੋਹਨ ਕੌਰ ਜਿਹੜੀ ਹੈ ਉਹਦੇ ਕੋਲੇ ਗੱਡੀ ਆਪ ਦੀ ਪਰਸਨਲ, ਅਤੇ ਬਾਕੀ ਕਲਾਕਾਰਾਂ ਦੇ ਨਾਲ ਗੱਡੀਆਂ ਲਾਈਆਂ।
ਹੂੰ
ਕਈ ਸਾਡੇ ਬਜ਼ੁਰਗ ਸ਼ੌਕੀਨ ਉਹ ਨਾਲ ਵੀ ਗੱਡੀ ਲੈ ਕੇ, ਜਿਨ੍ਹਾਂ ਦੇ ਬੱਚੇ ਬਾਹਰ ਨੇ, ਉਹਨਾਂ ਕੋਲ ਵੀ ਗੱਡੀ ਨਵੀਂ ਕਢਾ ਕੇ ਉਹ ਕਲਾਕਾਰਾਂ ਦੇ ਨਾਲ ਪੱਕੀ ਲਾ ਲੈਂਦੇ ਸੀ।
ਹੂੰ ਹੂੰ ਵੀ ਕਿਰਾਇਆ ਤੁਹਾਨੂੰ ਦੇ ਦਾਂਗੇ, ਵੀ ਸਾਡੇ ਨਾਲ ਹੀ ਰਹਿਣਾ ਤੁਸੀਂ।
ਹਾਂ, ਪੱਕੀ। ਜਾਂ ਫਿਰ ਗੱਡੀ ਬਾਅਦ 'ਚ ਜਦੋਂ ਚਮਕੀਲੇ ਦੀ ਬਾਹਲੀ ਚੜ੍ਹਾਈ ਹੋਈ ਹੈ, ਉਹਨੇ ਆਪਦੀ ਗੱਡੀ ਲਈ।
ਆਪਦੀ ਕਮਾਈ ਦੇ ਵਿੱਚੋਂ।
ਹਾਂ, ਜਦੋਂ ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਉੱਥੇ ਉਹਨੂੰ ਮਾਰਿਆ ਉਹਨਾਂ ਨੇ, ਖਾੜਕੂ ਨੇ, ਜਦੋਂ ਕਤਲ ਹੋਇਆ, ਉਹ ਗੱਡੀ ਜਿਹੜਾ ਸਫ਼ਰ ਆਖਰੀ ਉਹਦੀ ਆਪਣੀ ਗੱਡੀ 'ਚ ਹੋਇਆ, ਉਹਨੇ ਆਪਦੀ ਮੁੱਲ ਲਈ ਸੀ ਗੱਡੀ।
ਹੂੰ
ਹੋਰ ਮੇਰੇ ਯਾਦ ਨਹੀਂ ਵੀ ਕਿਸੇ ਕਲਾਕਾਰ ਕੋਲੇ ਆਪਦੀ ਗੱਡੀ ਹੋਵੇ। ਇੱਕ ਉਹ ਸੁਦੇਸ਼ ਕਪੂਰ ਸੀਗੀ ਲੇਡੀ ਆਰਟਿਸਟ, ਉਹਨਾਂ ਕੋਲੇ ਸੀ ਗੱਡੀ ਆਪਦੀ, ਜਾਂ ਜਗਮੋਹਨ ਕੌਰ।
ਹੂੰ ਕਹਿੰਦੇ ਚਲੋ ਵਾਪਸ ਇੱਕ ਵਾਰ ਸਿੱਧੂ ਵੱਲ ਨੂੰ ਆਉਂਦੇ ਹਾਂ ਆਪਾਂ, ਦੁਬਾਰਾ 80s ਵੱਲ ਜ਼ਰੂਰ ਜਾਵਾਂਗੇ। ਸਿੱਧੂ ਮੂਸੇਵਾਲਾ ਕਹਿੰਦੇ ਵੀ ਸਿੱਧੂ ਮੂਸੇਵਾਲੇ ਜਦੋਂ ਵੀ ਗਾਣੇ ਗਾਏ ਨੇ ਵੀ ਉਹਨਾਂ ਨੇ ਹਥਿਆਰ ਵਿੱਚ ਦਿਖਾਏ ਉਸ ਵੇਲੇ ਨਾ ਵੀ ਨੌਜਵਾਨੀ ਹੈ ਜਿਹੜੀ ਵੀ ਉਹਨਾਂ ਨੂੰ ਵਰਗਲਾਇਆ, ਉਦੋਂ ਇਹ ਗੱਲਾਂ ਉੱਡਣੀਆਂ ਸ਼ੁਰੂ ਹੋ ਗਈਆਂ। ਦੂਸਰੇ ਪਾਸੇ ਕਿਹਾ ਜਾਂਦਾ ਵਾ ਵੀ ਪੰਜਾਬ ਜਿਹੜਾ ਰਖਵਾਲਾ ਵਾ, ਬਾਰਡਰ ਏਰੀਆ ਸਾਡਾ, ਇਹ ਬਾਰਡਰ ਸਟੇਟ ਹੈ ਨਾ, ਵੀ ਜੇ ਕੁਛ ਆਨ ਸ਼ਾਨ ਦੇ ਖਿਲਾਫ ਕੋਈ ਬੋਲਦਾ ਤਾਂ ਪੰਜਾਬੀ ਮੂਹਰੇ ਖੜ੍ਹਦੇ ਨੇ ਦੇਸ਼ ਦੇ ਲਈ ਹਮੇਸ਼ਾ।
ਬਿਲਕੁਲ।
ਤਾਂ ਸਿੱਧੂ ਹਮੇਸ਼ਾ ਕਹਿੰਦਾ ਸੀ ਵੀ ਜੇ ਕਦੇ ਬਾਈ ਚਾਂਸ ਕਦੇ ਯੂਕਰੇਨ ਵਾਲੇ ਹਾਲਾਤ ਬਣ ਜਾਂਦੇ ਆ ਪੰਜਾਬ ਦੇ, ਤਾਂ ਦੇਖ ਲਓ ਕਿ ਲੱਖਾਂ ਹੀ ਅਸਲਾ ਜਿਹੜਾ ਪੰਜਾਬ ਦੇ ਕੋਲ ਤਾਂ ਹੈਗਾ ਹੀ ਹੈਗਾ, ਵੀ ਅਸੀਂ ਤਾਂ ਮੈਦਾਨ ਦੇ ਵਿੱਚ ਲੜਨ ਨੂੰ ਤਿਆਰ ਖੜ੍ਹੇ ਹਾਂ।
ਬਿਲਕੁਲ।
ਵੀ ਇਹ ਵੀ ਗੱਲ ਸਿੱਧੂ ਵੱਲੋਂ ਬੋਲੀ ਜਾਂਦੀ ਸੀ।
ਨਹੀਂ, ਸਾਡਾ ਵਿਰਸਾ ਹੈ ਹਥਿਆਰ ਰੱਖਣਾ। ਕਲਗੀਧਰ ਪਾਤਸ਼ਾਹ ਨੇ ਜਿਹੜਾ ਸਿੱਖ ਨੂੰ ਕੜਾ ਕਿਰਪਾਨ ਜਿਹੜੀ ਆ ਸਾਨੂੰ ਕਲਗੀਧਰ ਪਾਤਸ਼ਾਹ ਨੇ ਬਖਸ਼ਿਆ। ਜਦੋਂ ਸਿੱਖੀ ਉਹਨਾਂ ਨੇ ਸਾਜੀ ਹੈ ਅਨੰਦਪੁਰ ਸਾਹਿਬ 1600 ਈਸਵੀ ਦੇ ਵਿੱਚ, ਉਹਨਾਂ ਨੇ ਜਦੋਂ ਸਿੱਖ ਤਿਆਰ ਕੀਤਾ ਅਤੇ ਉਹ ਕਿਰਪਾਨ ਸਾਨੂੰ ਦਿੱਤੀ ਉਹਨਾਂ ਦੇ ਨਾਲ ਕਿ ਆਪਣੀ ਰੱਖਿਆ ਲਈ, ਆਪਣੀ ਰੱਖਿਆ ਲਈ, ਮਜ਼ਲੂਮ ਦੀ ਰੱਖਿਆ ਲਈ।
ਹੂੰ
ਹਥਿਆਰਾਂ ਦਾ ਜਿਹੜਾ ਸਿੱਧੂ ਮੂਸੇਵਾਲੇ ਨੇ ਪ੍ਰਮੋਟ ਕੀਤਾ, ਮੈਂ ਸਮਝਦਾ ਵੀ ਉਹਨੇ ਇੱਕ ਅਵੇਅਰਨੈਸ ਲਿਆਂਦੀ ਹੈ।
ਹੂੰ
ਸਦੀਕ ਸਾਹਿਬ ਵੀ ਤਾਂ ਗਾਉਂਦੇ ਰਹੇ ਪਹਿਲਾਂ ਸੁੱਚਾ ਸੂਰਮਾ, ਸੁੱਚੇ ਸੂਰਮੇ 'ਚ ਵੀ ਹਥਿਆਰ।
ਹੂੰ
ਸੁੱਚਾ ਸੂਰਮਾ ਉਹਨਾਂ ਨੇ ਗਾਇਆ 77 80 ਤੋਂ ਪਹਿਲਾਂ, ਉਹਦੇ 'ਚ ਵੀ ਹਥਿਆਰ ਦਾ ਸੀਗਾ ਜ਼ਿਕਰ।
ਹੂੰ।
ਇਹ ਨਹੀਂ ਕੋਈ, ਇਹ ਤਾਂ ਉਹਨੇ ਜਿਵੇਂ ਤੁਸੀਂ ਕਿਹਾ ਬਾਰਡਰ ਸਟੇਟ ਆ, ਅਸੀਂ ਆਪਣੀ ਰੱਖਿਆ ਆਪ ਕਰ ਸਕਦੇ। ਪਹਿਲੀਆਂ ਸਰਕਾਰਾਂ ਜਿਹੜੀਆਂ, ਹੁਣ ਤਾਂ ਚਲੋ ਲਾਇਸੈਂਸ ਬਣਾਉਣ 'ਤੇ ਪਾਬੰਦੀ ਹੈ, ਹੁਣ ਤਾਂ ਬੜਾ ਸਿਫਾਰਸ਼ ਨਾਲ ਲਾਇਸੈਂਸ ਬਣਦਾ। ਜਦ ਤਾਂ ਸਰਕਾਰਾਂ ਲਾਇਸੈਂਸ ਆਪ ਦਿੰਦੀਆਂ ਸੀ, ਬਣਵਾ ਲਓ।
ਹੂੰ।
ਮੇਰੇ ਕੋਲੇ ਲਾਇਸੈਂਸ 80 ਦਾ,
ਅਸਲੇ ਲਾਇਸੈਂਸ।
ਹਾਂ, ਉਦੋਂ ਕੋਈ ਸਿਫਾਰਸ਼ ਦੀ ਲੋੜ ਹੀ ਨਹੀਂ ਸੀ।
ਸਿੱਧੂ ਜਦੋਂ ਇੱਥੇ ਘਰ ਦੇ ਵਿੱਚ ਰਹਿੰਦੀ, ਕਿੰਨੇ ਚਿਰ ਰਹਿੰਦਾ ਸੀ ਤੁਹਾਡੇ ਕੋਲੇ?
ਮੇਰੇ ਕੋਲ ਇਸ ਘਰ ਦੇ ਵਿੱਚ ਉਹ 5 ਘੰਟੇ ਰਹੇ, 6 ਘੰਟੇ ਇੱਕ ਵਾਰ, ਜਾਂ ਆਇਆ ਗਿਆ ਕਹਿ ਲਓ, ਦਫ਼ਤਰ ਆ ਜਾਂਦੇ ਸੀਗੇ।
ਹੂੰ। ਹੂੰ।
ਗਿਆਨ ਸਿੰਘ ਰਾਲੇ ਵਾਲਾ ਮਾਰਕੀਟ ਸਾਡਾ ਦਫ਼ਤਰ, ਉੱਥੇ ਕਿਤੇ ਆ ਜਾਣਾ ਉਹਨੇ ਕਾਲਜ ਤੋਂ, ਜਾਂ ਉਸਤਾਦ ਜੀ ਦੇ ਜਿੱਦਣ ਆਉਣਾ ਇਹਨੇ ਸਿੱਖਣ, ਜਾਂ ਘੰਟਾ ਕਲਾਸ ਲਾਉਂਦਾ ਸੀ ਰੋਜ਼।
ਹੂੰ। ਹੂੰ।
ਪ੍ਰੈਕਟਿਸ ਕੀਤੀ ਉਹਨੇ ਬੜਾ, ਉਹਨੇ ਗਾਇਕੀ ਹੈ ਨਹੀਂ, ਉਹਨੂੰ ਕਾਲਜ ਤੋਂ ਬਾਅਦ ਉਹ 1 ਘੰਟਾ ਰੋਜ਼ ਲਾਉਂਦਾ ਸੀ ਆਹ ਰਿਹਰਸਲ 'ਤੇ ਰੋਜ਼।
ਰਿਹਰਸਲ ਦੇ ਉੱਤੇ। ਤੇ ਉਸ ਤੋਂ ਬਾਅਦ ਤੁਹਾਡੇ ਕੋਲੇ ਆਉਂਦਾ ਹੁੰਦਾ ਸੀ?
ਹਾਂ, ਉੱਥੇ ਵੀ ਮਿਲ ਜਾਣਾ ਸੀਗਾ, ਮੇਰੇ ਨਾਲ ਹੀ ਹੈ, ਇੱਥੇ ਨੇੜੇ ਹੀ ਹੈ ਉਹਨਾਂ ਦਾ ਘਰ ਉਸਤਾਦ ਜੀ।
ਹੂੰ।
ਉੱਥੇ ਵੀ ਦੇਖਣਾ ਉਹਨੇ, ਉਹਦਾ ਜਨੂੰਨ ਸੀ ਉਹਦੇ 'ਚ ਵੀ ਮੈਂ ਬਣਨਾ।
ਜਦੋਂ ਉਸਤਾਦ ਨਾਲ ਤੁਸੀਂ ਗੱਲ ਕੀਤੀ ਕਦੇ ਸਿੱਧੂ ਦੇ?
ਹਾਂ, ਮਿਲਦੇ ਰਹਿੰਦੇ ਨੇ ਉਹ, ਉਹਦਾ ਵੀ ਇੰਟਰਵਿਊ ਹੋਇਆ ਸੀਗਾ ਉਦੋਂ।
ਹੂੰ। ਸਿੱਧੂ ਜ਼ਿਆਦਾਤਰ ਫਿਊਚਰ ਬਾਰੇ ਗੱਲ ਕਰਦਾ ਸੀ ਕਦੇ? ਪਰ ਕਹਿੰਦੇ ਵੀ ਬਹੁਤ ਬੇਫਿਕਰਾ ਸੀ ਸਿੱਧੂ ਇਸ ਚੀਜ਼ ਨੂੰ ਲੈ ਕੇ, ਵੀ ਬਹੁਤ ਬੇਫਿਕਰਾ, ਵੀ ਫਿਊਚਰ ਨੂੰ ਲੈ ਕੇ ਪਰਵਾਹ ਹੀ ਨਹੀਂ।
ਬੇਫਿਕਰਾ ਸੀ ਉਹ, ਬੋਲਡ ਬਹੁਤ ਸੀ, ਬਹੁਤ ਦਲੇਰ।
ਹੂੰ।
ਜਿਹੜਾ ਮੌਤ ਦਾ ਕਾਰਨ ਹੈ, ਇਹ ਵੀ ਜਿਹੜੀ ਦਲੇਰੀ ਜ਼ਿਆਦਾ ਸੀ ਉਹਦੇ 'ਚ।
ਹੂੰ।
ਜੇ ਦਲੇਰ ਨਾ ਹੁੰਦਾ ਉਹ ਗੱਲ ਮੰਨ ਵੀ ਸਕਦਾ ਸੀ, ਪਰ ਨਹੀਂ, ਉਹਨੇ।